ਇੰਨੀ ਬੇਰੋਕ ਟੋਕ ਨਕਲੀ ਸ਼ਰਾਬ ਸੌ ਮੀਟਰ ਦੂਰ ਥਾਣੇ ਤੋਂ ਬਣਦੀ ਰਹੀ, ਤੇ ਫਿਰ ਇਹਦੇ 'ਚ ਗਲਤੀ ਕਿਹਦੀ ਹੈ? ਇਹਦੇ 'ਚ ਕਸੂਰਵਾਰ ਕੌਣ ਹੈ ਤਾਂ ਸਜ਼ਾ ਕਿਹਨੂੰ ਮਿਲਣੀ ਚਾਹੀਦੀ?
ਮਾਨ ਸਾਹਿਬ, ਮੈਨੂੰ ਇਹ ਦੱਸੋ ਤੁਸੀਂ ਵੀ ਕੀ ਪੀਲਾ ਪੰਜਾ ਇਹਨਾਂ ਡੀਐਸਪੀ, ਇਹਨਾਂ ਜਿਹੜਾ ਐਸਐਚਓ ਦੇ ਘਰ ਤੇ ਵੀ ਚੱਲੇਗਾ?
ਡੀਐਸਪੀ ਸਸਪੈਂਡ, ਐਸਐਚਓ ਸਸਪੈਂਡ, ਦਸ ਲੱਖ ਰੁਪਏ ਦੀ ਮੁਆਵਜ਼ਾ ਰਾਸ਼ੀ, ਸਰਕਾਰੀ ਨੌਕਰੀ, ਇੰਨਾ ਤੁਰੰਤ ਐਕਸ਼ਨ ਤਾਂ ਕਿਸੇ ਸਰਕਾਰ ਨੇ ਕਦੇ ਲਿਆ ਹੀ ਨਹੀਂ।
ਜੇ ਇਕੱਤੀ ਮਈ ਦੀ ਡੈਡਲਾਈਨ ਦੇ ਦੌਰਾਨ ਇਹ ਹਾਲ ਹੈ ਕਿ ਇੱਕੀ ਲੋਕਾਂ ਦੀ ਮੌਤ ਹੋ ਗਈ, ਔਰ ਉਹ ਵੀ ਅੱਜ ਜੋ ਚਸ਼ਮਦੀਦਾ ਨੇ ਦੱਸਿਆ ਕਿ ਉੱਥੇ ਤਾਂ ਪੁਲਿਸ ਥਾਣੇ ਦੇ ਗਵਾਂਢ 'ਚ ਸਾਰਾ ਕੰਮ ਹੋ ਰਿਹਾ।
ਜੀ। ਜੇ ਸੰਗਰੂਰ ਦੇ ਵਿੱਚ ਇੰਨੀ ਵੱਡੀ ਘਟਨਾ ਹੋਈ, ਉਸ ਤੋਂ ਬਾਅਦ ਤਾਂ ਅੱਖਾਂ ਖੁੱਲ੍ਹਣੀਆਂ ਚਾਹੀਦੀਆਂ ਸੀ, ਉਸ ਤੋਂ ਬਾਅਦ ਤਾਂ ਅੱਖਾਂ ਖੋਲ ਕੇ ਰੱਖਦੇ ਕਿ ਦੁਬਾਰਾ ਅਜਿਹਾ ਕਾਂਡ ਕਿਧਰੇ ਨਾ ਹੋਵੇ।
ਤਜਰਬੇ ਦੀ ਘਾਟ ਕਰਕੇ ਹੁੰਦਾ ਕੀ ਹੈ, ਜਦੋਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ, ਕੋਈ ਸਰਕਾਰ ਨੂੰ ਦੇਣ ਦੇਣੀ ਆਉਂਦੀ ਹੈ ਗੱਲ, ਤਾਂ ਉਦੋਂ ਇਹ ਚੱਕ ਕੇ ਆਫੀਸਰ ਸਸਪੈਂਡ ਕਰ ਦਿੰਦੇ।
ਜੀ। ਕਿ ਇੰਨੀ ਵੱਡੀ ਮਾਤਰਾ ਦੇ ਵਿੱਚ ਇਸ ਤਰ੍ਹਾਂ ਦੀ ਨਕਲੀ ਸ਼ਰਾਬ ਬਣਾਉਣ ਦਾ ਪ੍ਰਸ਼ਾਸਨ ਨੂੰ, ਪੁਲਿਸ ਨੂੰ ਪਤਾ ਨਹੀਂ ਲੱਗਦਾ ਹੋਏਗਾ?
ਅੱਜ ਸਰਕਾਰ ਨੂੰ ਸਾਰਾ ਕੁਝ ਲੱਭ ਜੂਗਾ, ਇਥਨੋਇਲ ਕਿੱਥੋਂ ਆਈ, ਪਰ ਪਹਿਲੋਂ ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਾ?
ਹੂੰ ਯੁੱਧ ਨਸ਼ਿਆਂ ਦੇ ਵਿਰੁੱਧ ਸੁਣਨ ਨੂੰ ਹੀ ਬਹੁਤ ਵਧੀਆ ਲੱਗਦਾ ਹੈ ਕਿ ਪਤਾ ਨਹੀਂ ਕਿੰਨਾ ਕੁ ਵੱਡਾ ਯੁੱਧ ਹੋ ਰਿਹਾ। ਫਿਰ ਉਸ ਸਲੋਗਨ ਦੀ ਸੱਚਾਈ ਹੈ ਜਿਹੜੀ ਉਹ ਧਰੀ ਧਰਾਈ ਨਹੀਂ ਰਹਿ ਗਈ ਅੱਜ।
ਸੋ ਜਦੋਂ ਪੁਲਿਸ ਕੋਲੋਂ ਨਸ਼ਾ ਫੜਿਆ ਜਾ ਰਿਹਾ, ਜਿਹੜੇ ਯੁੱਧ ਨਸ਼ੇ ਵਿਰੁੱਧ ਚਲਾ ਰਹੇ ਨੇ, ਤਾਂ ਉਹਦੇ ਹਾਲਾਤ ਸਾਰਿਆਂ ਦੇ ਸਾਹਮਣੇ ਨੇ।
ਹੂੰ
ਮੈਂ ਕਹਿੰਦਾ ਵੀ ਇਕੱਲਾ ਡੰਡੇ ਨਾਲ ਕੰਮ ਨਹੀਂ ਚੱਲਦਾ।
ਹੂੰ
ਜੇ ਸਰਕਾਰ ਸੱਚੀ ਮੁੱਚੀ ਨਸ਼ੇ ਨੂੰ ਖਤਮ ਕਰਨਾ ਚਾਹੁੰਦੀ ਹੈ ਤੇ ਇਹਦੇ ਵਾਸਤੇ ਕੋਈ ਅਵੇਅਰਨੈਸ ਕੈਂਪ ਲਾਏ ਜਾਣ, ਕੋਈ ਸੈਮੀਨਾਰ ਲਗਾਏ ਜਾਣ।
ਹੂੰ ਹੂੰ।